ਇਹ ਬੀਜ ਹੈਗੇ ਆ ਉਹ ਦਿਖਾ ਰਿਹਾ ਜਿਹੜੇ 슈ਗਰ ਦੇ ਦੁਸ਼ਮਣ ਮੰਨੇ ਜਾਂਦੇ ਨੇ ਜਾਨੀ ਦੁਸ਼ਮਣ ਮੰਨੇ ਜਾਂਦੇ ਨੇ ਜਿੱਥੇ ਇਹ ਬੀਜ ਹੋਣਗੇ ਉੱਤੇ 슈ਗਰ ਨਹੀਂ ਹੋਏਗੀ ਕਿੰਨੇ ਇਨਸੂਲਿਨ ਲਾ ਕੇ ਤੇ ਆਪਣਾ ਗੁਜ਼ਾਰਾ ਕਰਦੇ ਆ ਇਨਸੂਲਿਨ ਉਹ ਫ੍ਰੈਸ਼ ਇਨਸੂਲਿਨ ਦਈਏ ਤਾਂ ਉਹ ਉੱਪਰ ਚੱਲ ਜਾਂਦੀ ਹੈ ਉਹ ਮੂਵਮੈਂਟ ਹੋ ਜਾਂਦੀ ਆਦਰਵਾਇਜ਼ ਗਲੂਕੋਜ਼ ਦੇ ਵਿੱਚ ਹੀ ਰਹਿ ਜਾਂਦਾ ਹਾਂਜੀ ਹਾਂਜੀ ਟੈਂਪਰੇਰੀ ਆਪਾਂ ਨੂੰ ਰੀਲੀਫ ਦੇ ਦਿੰਨੇ ਆਪਾਂ ਜੇ ਤੁਹਾਡਾ ਬਲੱਡ ਠਿਕ ਨਹੀਂ ਹੈਗਾ ਤੁਹਾਡੀ ਜਿਹੜੀ 슈ਗਰ ਦੀ ਬਿਮਾਰੀ ਆਟੋਮੈਟਿਕਲੀ ਜਾ ਸਕਦੀ ਏ ਇਹਨੂੰ ਆਪਾਂ ਰਿਵਰਸ ਕਰਨ ਦੀ ਗੱਲ ਕਰ ਰਹੇ ਆਂ ਇਨਸੂਲਿਨ ਅਸੀਂ ਇੰਜੈਕਟ ਕਰਦੇ ਆਂ ਡਾਕਟਰ ਨੇ ਸਾਨੂੰ ਦੱਸਤਾ ਜੀ ਹੁਣ ਤਾਂ ਸਾਰੀ ਉਮਰ ਹੈ ਉਹਨਾਂ ਤੋਂ ਇਹ ਖੜਾ ਛੜਾ ਸਕਦੇ ਨੇ ਤੁਹਾਡੇ ਵਿੱਚ ਜਾਂ ਉਹਨਾਂ ਦਾ ਕੀ ਇਫੈਕਟ ਕੀ ਹੁੰਦਾ ਜੇ ਅਸੀਂ ਲਗਾਤਾਰ ਇਨਟੇਕ ਕਰ ਲਈਏ 슈ਗਰ ਵਾਲੀਆਂ ਮੈਡੀਸਨ ਜਿਹੜੇ ਬੰਦੇ ਨੂੰ ਵੀ 슈ਗਰ ਹੋ ਗਈ ਨਾ ਸਭ ਤੋਂ ਪਹਿਲਾਂ ਤੇ ਉਹਦੀ ਗ੍ਰਸਤ ਜੀਵਨ ਜਿਹੜਾ ਉਹ ਠੀਕ ਹੈ ਜੀ ਉਸ ਤੋਂ ਬਾਅਦ ਸੈਕਿੰਡ ਨੰਬਰ ਤੇ ਉਹਦੇ ਲੀਵਰ ਉਹਦੀਆਂ ਕਿਡਨੀਆਂ ਉਹਦੀਆਂ ਅੱਖਾਂ ਉਹਦੇ ਵਾਲ ਤਾਈਆਂ ਦਾ ਨਾਮ ਸੁਣ ਕੇ ਲੋਕੀ ਘਬਰਾ ਜਾਂਦੇ ਨੇ ਰੂਹ ਕੰਬ ਜਾਂਦੀ ਏ ਬੰਦਾ ਇੱਕ ਕੋਨੇ 'ਚ ਬਹਿ ਕੇ ਸੋਚਣ ਲੱਗ ਪੈਂਦਾ ਵੀ ਮੇਰਾ ਹੁਣ ਪਰਿਵਾਰ ਦਾ ਮੇਰੇ ਤੋਂ ਬਾਅਦ ਕੀ ਹੋਏਗਾ ਤੁਸੀਂ ਕਹਿ ਰਹੇ ਸੀ ਕਿ 200 ਵਾਲੇ ਵਾਸਤੇ ਇੱਕ ਅਲੱਗ ਨੁਸਖਾ ਦੇਣ ਵਾਲਿਓ 200 ਤੋਂ 300 ਲੈ ਵਿਚਕਾਰ ਅਲੱਗ ਨੁਸਖਾ ਹੈ 300 ਤੋਂ ਪਾਰ ਜਿਨ੍ਹਾਂ ਦੀ ਸ਼ੂਗਰ ਰਹਿੰਦੀ ਹੈ ਉਹਨਾਂ ਵਾਸਤੇ ਤੁਸੀਂ ਅਲੱਗ ਨੁਸਖਾ ਦੇ ਲੱਗਿਓ ਪਹਿਲਾਂ ਤੁਸੀਂ ਸਾਡਾ 200 ਵਾਲਾ ਨੁਸਖਾ ਦੇ ਦਿਓ ਜਿਨ੍ਹਾਂ ਦੀ ਸ਼ੂਗਰ ਰੋਟੀ ਖਾਣ ਤੋਂ ਬਾਅਦ 200 ਤੱਕ ਚਲੀ ਜਾਂਦੀ ਹੈ ਇਹਨਾਂ ਗਿਟਕਾ ਨੂੰ ਕੀ ਕਰਨਾ ਇਹਨਾਂ ਨੂੰ ਪੀ ਲੈਣਾ ਠੀਕ ਕਰ ਲੈਣਾ ਬਿਲਕੁਲ ਪਾਊਡਰ ਫਾਰਮ 'ਚ ਬਣਾ ਲੈਣਾ ਮਿਕਸੀ 'ਚ ਇਹ ਢਾ ਗਿਆ ਦਵਾ ਲੈਣਾ ਜਦੋਂ ਮਿਕਸੀ 'ਚ ਇਹਦਾ ਢਾ ਗਿਆ ਦਵਾ ਦੋਗੇ ਤੇ ਇਹਦਾ ਪਾਊਡਰ ਬਣ ਜਾਏਗਾ ਤੇ ਪਾਊਡਰ ਤੁਸੀਂ ਇਹਨੂੰ ਯੂਜ਼ ਕਰਨਾ ਤੁਸੀਂ ਜਿਹੜਾ ਸਵੇਰ ਦਾ ਖਾਣਾ ਨਾ ਸਵੇਰ ਦਾ ਖਾਣਾ ਹਮੇਸ਼ਾ ਇਹ ਸਮਝ ਕੇ ਖਾਣਾ ਕਿ ਮੈਂ ਦੁਪਹਿਰ ਦੀ ਰੋਟੀ ਖਾ ਰਿਆ ਵਾਂ ਆਪਣੇ ਮਨ ਨੂੰ ਇਹ ਗੱਲ ਸਮਝਾਉਣਾ ਇਹ ਕਿਵੇਂ ਜੀ ਇਹ ਜਦੋਂ ਤੁਹਾਡਾ ਸੂਰਜ ਚੜ ਗਿਆ ਜਾਂ ਜਿੰਨੇ ਵਜੇ ਤੁਸੀਂ ਬ੍ਰੇਕਫਾਸਟ ਆਲਰੇਡੀ ਕਰਦੇ ਪਏ ਹੋ ਉਹਦੇ ਤੋਂ ਭਾਵੇਂ 10 15 20 ਮਿੰਟ ਬਾਅਦ ਖਾਣਾ ਖਾ ਲਓ ਬਟ ਆਪਣੇ ਮਨ ਨੂੰ ਇਹ ਗੱਲ ਨੂੰ ਸਮਝਾ ਕੇ ਖਾਣਾ ਕਿ ਮੈਂ ਦੁਪਹਿਰ ਦਾ ਖਾਣਾ ਖਾ ਰਿਆ ਵਾਂ ਇਹ ਜਦੋਂ ਤਿੰਨੇ ਚੀਜ਼ਾਂ 올 ਟੂਗੇਦਰ ਰਲ ਗਈਆਂ ਤਿੰਨੇ ਚੀਜ਼ਾਂ ਇਕੱਠੀਆਂ ਇਹਨਾਂ ਦਾ ਸੁਮੇਲ ਇੰਨਾ ਸ਼ਾਨਦਾਰ ਸੁਮੇਲ ਹੈ ਨਾ ਜਿਹੜਾ ਵੀ ਡਾਇਬੀਟਿਸ ਵਾਲਾ ਪੇਸ਼ੈਂਟ ਹੈਗਾ ਚਾਹੇ ਉਹਦੀ ਸ਼ੂਗਰ ਜਿੰਨੀ ਮਰਜ਼ੀ ਵਿਗੜੀ ਹੋਏ ਜੇ ਬੰਦਾ ਲਗਾਤਾਰ ਇਹਨੂੰ ਮਹੀਨਾ ਯੂਜ਼ ਕਰ ਲੇਗਾ ਨਾ ਤੇ ਉਹ ਆਪ ਕਹੇਗਾ ਵੀ ਮੇਰੀ ਜ਼ਿੰਦਗੀ ਜਿਹੜੀ ਹੈ ਬਿਲਕੁਲ ਟਰਾਂਸਫਾਰਮ ਹੋ ਗਈ ਹੈ ਇਹਨੂੰ 올 ਟੁਗੇਦਰ ਪਾ ਕੇ ਤੇ ਇਹਨੂੰ ਆਪਾਂ ਮਿਕਸੀ ਦੇ ਵਿੱਚ ਘੇੜਾ ਦਵਾ ਕੇ ਇਹਦੇ ਤਾਂ ਪਾਊਡਰ ਬਣਾਵਾਂਗੇ ਇਹਤੇ ਵੀਕਨੈਸ ਤੇ ਕੰਮ ਕਰਦੀ ਏ ਕਿਸੇ ਤਰ੍ਹਾਂ ਦੀ ਵੀਕਨੈਸ ਏ ਜਿਹੜੀ ਕਰੇਲੂ ਵੀਕਨੈਸ ਹੋਵੇ ਤੇ ਵੀ ਕੰਮ ਕਰੇਗੀ ਦੂਜੇ ਨੰਬਰ ਤੇ ਇਹਨੇ ਕ੍ਰੈਸ਼ਟੋਲ ਵੀ ਠੀਕ ਕਰਨਾ ਕਿਉਂਕਿ ਜੇ ਪ੍ਰੋਪਰ ਆਪਾ 슈ਗਰ ਦੀ ਰਿਵਰਸਲ ਚਾਹਣੇ ਆ ਜੇ ਆਪਾਂ ਕਹਿੰਨੇ ਵੀ 슈ਗਰ ਸਾਡੀ ਬੋਡੀ ਦੇ ਵਿੱਚੋਂ ਕੰਪਲੀਟਲੀ ਚਲੇ ਜਾਏ ਐਲੀਮੀਨੇਟ ਹੋ ਜੇ ਤੇ ਫਿਰ ਇਹਦੇ ਲਈ ਸਾਨੂੰ ਜਿਹੜੀ ਮੈਡੀਸਿਨ ਏ ਉਹ ਬਹੁਤ ਮਤਲਬ ਫਾਇਦਾ ਦੇਗੀ 슈ਗਰ ਦਾ ਨਾਮ ਸੁਣਦਿਆਂ ਹੀ ਦਰਸ਼ਕਾਂ ਦੇ ਮਨ ਦੇ ਵਿੱਚ ਘਬਰਾਹਟ ਡਰ ਵਾਲਾ ਇੱਕ ਜਿਹੜਾ ਅਸੀਂ ਕਹਿ ਲਈਏ ਕਿ ਮਾਹੌਲ ਹੈਗਾ ਉਹ ਬਣ ਜਾਂਦਾ ਜਿਨ੍ਹਾਂ ਨੂੰ 슈ਗਰ ਹੈ ਉਹਨਾਂ ਨੂੰ ਇਹ ਟੈਨਸ਼ਨ ਹੈ ਕਿ ਉਹਨਾਂ ਦੀ 슈ਗਰ ਕੰਟਰੋਲ ਕਿਵੇਂ ਰਹੇ ਜਿਨ੍ਹਾਂ ਨੂੰ 슈ਗਰ ਨਹੀਂ ਹੈ ਖਾਨਦਾਨ ਦੇ ਵਿੱਚ 슈ਗਰ ਹੈ ਉਹਨਾਂ ਨੂੰ ਡਰ ਹੈ ਕਿਤੇ ਸਾਨੂੰ 슈ਗਰ ਨਾ ਹੋ ਜਾਵੇ ਤੇ ਜਿਨ੍ਹਾਂ ਨੂੰ 슈ਗਰ ਰਹਿੰਦੀ ਹੈ ਤਾਂ ਉਹਨਾਂ ਨੂੰ ਡਰ ਹੈ ਕਿਤੇ ਸਾਡੀ 슈ਗਰ ਘਟਨ ਨਾਲ ਜਾਂ 슈ਗਰ ਵਧਣ ਨਾਲ ਕਿਤੇ ਸਾਨੂੰ ਕੋਈ ਬਹੁਤ ਹੀ ਜ਼ਿਆਦਾ ਪ੍ਰੋਬਲਮ ਨਾ ਆ ਜਾਵੇ ਤਾਂ ਅਜਿਹੇ ਦੇ ਵਿੱਚ ਅੱਜ ਤੁਹਾਨੂੰ ਅਸੀਂ ਇਹ ਬੀਜ ਹੈਗੇ ਆ ਉਹ ਦਿਖਾ ਰਿਹਾ ਜਿਹੜੇ 슈ਗਰ ਦੇ ਦੁਸ਼ਮਣ ਮੰਨੇ ਜਾਂਦੇ ਨੇ ਜਾਨੀ ਦੁਸ਼ਮਣ ਮੰਨੇ ਜਾਂਦੇ ਨੇ ਜਿੱਥੇ ਇਹ ਬੀਜ ਹੋਣਗੇ ਉੱਥੇ 슈ਗਰ ਨਹੀਂ ਹੋਏਗੀ ਇਹ ਗੱਲ ਮੈਂ ਨਹੀਂ ਕਹਿ ਰਿਹਾ ਇਹ ਗੱਲ ਕਹਿ ਰਹੇ ਨੇ ਗੋਰਿਆਂ ਦੇ ਵੈਦ ਵੈਦ ਹਰਸ਼ਵੀਰ ਜੀ ਸਾਡੇ ਨਾਲ ਨੇ ਸਮਝਾਂਗੇ ਕਿਹੜੇ ਬੀਜ ਨੇ 슈ਗਰ ਤੇ ਕਿਵੇਂ ਕੰਟਰੋਲ ਕਰ ਸਕਦਾ ਔਰ ਕਿਵੇਂ ਜਿਹੜੀ 슈ਗਰ ਹੈਗੀ ਹੈ ਚਾਹੇ ਤੁਹਾਡੀ 200 ਹੈ 300 ਹੈ ਜਾਂ 300 ਪਲੱਸ ਹੈ ਉਹਦਾ ਅੱਜ ਅਸੀਂ ਹੱਲ ਲੈ ਕੇ ਆਏ ਆਂ ਤੇ ਤੁਹਾਨੂੰ ਫਾਇਦਾ ਉਹਦਾ ਹੋਣਾ ਲਾਜ਼ਮੀ ਹੈ ਬਹੁਤ ਬਹੁਤ ਸਵਾਗਤ ਹੈ ਕੌਰ ਫੇਡਾਟ ਸਭ ਤੁਹਾਡਾ ਹਕੀਕਤ ਟੀਵੀ ਪੰਜਾਬੀ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਮੇਰੇ ਸਾਰੇ ਵੀਰਾਂ ਭਰਾਵਾਂ ਨੂੰ ਮੇਰੀਆਂ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰਿਆ ਸასი ਸ਼ਾਲ ਪ੍ਰਵਾਨ ਕਰੋ ਜੀ ਡਾਟ ਸਾਬ ਪਹਿਲਾ ਸਵਾਲ ਇਹ ਹੈ ਕਿ ਇਸ ਵੇਲੇ 슈ਗਰ ਦੀ ਬਿਮਾਰੀ ਦਾ ਡਰ ਬਹੁਤ ਜ਼ਿਆਦਾ ਹੈ ਔਰ ਹੋਣਾ ਵੀ ਹੈ ਆਉਣ ਵਾਲੇ ਟਾਈਮ 'ਚ ਹੋਰ ਜ਼ਿਆਦਾ ਹੋ ਜਾਣਾ ਇਹਦਾ ਜਿਹੜਾ ਡਰ ਹੈਗਾ ਕਿਉਂਕਿ ਲਗਾਤਾਰ ਇਹ ਵੱਧ ਰਹੀ ਹੈ ਤੁਸੀਂ ਕਹਿ ਰਹੇ ਹੋ ਕਿ ਜਿੱਥੇ ਇਹ ਬੀਜ ਉਥੇ ਸ਼ੂਗਰ ਨਹੀਂ ਹੋ ਸਕਦੀ ਨਹੀਂ ਹੋ ਸਕਦੀ ਇਹ ਬਿਲਕੁਲ ਨਹੀਂ ਹੋ ਸਕਦੀ ਇਹਦਾ ਇੱਕ ਟੈਕਨੀਕਲ ਰੀਜ਼ਨ ਹੈਗਾ ਜਿਹੜੀ ਵੀ ਆਪਾਂ ਗੱਲ ਕਰਦੇ ਪਏ ਆ ਸਭ ਤੋਂ ਪਹਿਲਾਂ ਦੇ ਆਪਾਂ ਸ਼ੂਗਰ ਦੀ ਬਿਮਾਰੀ ਇਹ ਸੋਚੀਏ ਵੀ ਇਹ ਸ਼ੂਗਰ ਦੀ ਬਿਮਾਰੀ ਹੁੰਦੀ ਕਿੰਨੂ ਹੈ ਮਿੱਠਾ ਖਾਣ ਨਾਲ ਸ਼ੂਗਰ ਦੀ ਬਿਮਾਰੀ ਹੁੰਦੀ ਹੈ ਜੀ ਮਿੱਠਾ ਖਾਣ ਨਾਲ ਸ਼ੂਗਰ ਦੀ ਬਿਮਾਰੀ ਹੁੰਦੀ ਹੈ ਹਰ ਇੱਕ ਬੰਦੇ ਨੂੰ ਇਹੀ ਪਤਾ ਹੈ ਵੀ ਜੇ ਮੈਂ ਮਿੱਠਾ ਖਾਵਾਂਗਾ ਤੇ ਸ਼ੂਗਰ ਦੀ ਬਿਮਾਰੀ ਫਰੂਕੀ ਸਾਹਿਬ ਇਹਦੇ ਜਿਹੜੇ ਫੈਕਟਸ ਨੇ ਨਾ ਫੈਕਟਸ ਬਿਲਕੁਲ ਉਲਟ ਨੇ ਮਤਲਬ ਜੀ ਜਿਹੜਾ ਮਿੱਠਾ ਖਾਣ ਦੇ ਨਾਲ ਸ਼ੂਗਰ ਨਹੀਂ ਹੁੰਦੀ ਸ਼ੂਗਰ ਹੁੰਦਾ ਤੁਹਾਡੇ ਬਲੱਡ ਦੇ ਨਾਲ ਸੰਬੰਧ ਹੁੰਦਾ ਆਪਾਂ ਇਹਨੂੰ ਕਹਿੰਦੇ ਨਾ ਬਲੱਡ ਸ਼ੂਗਰ ਹਾਂਜੀ ਬਲੱਡ ਸ਼ੂਗਰ ਦਾ ਮਤਲਬ ਇਹ ਵੇ ਕਿ ਜਦੋਂ ਤੁਹਾਡੇ ਬਲੱਡ ਦੇ ਅੰਦਰ ਕ੍ਰਿਸਟਲ ਦੀ ਮਾਤਰਾ ਜ਼ਿਆਦਾ ਹੋ ਗਈ ਜਦੋਂ ਤੁਹਾਡਾ ਬਲੱਡ ਲੋਡ ਤੋਂ ਵੱਧ ਥਿੱਕ ਹੋ ਗਿਆ ਗਾੜਾ ਹੋ ਗਿਆ ਹਾਂਜੀ ਗਾੜਾ ਹੋ ਗਿਆ ਫਿਰ ਤੁਹਾਨੂੰ ਜਿਹੜੀ 슈ਗਰ ਦੀ ਬਿਮਾਰੀ ਨੇ ਘੇਰ ਲੈਣਾ ਕਿਉਂਕਿ ਜਿਹੜਾ ਤੁਹਾਡੇ ਅੰਦਰ ਗਲੂਕੋਜ਼ ਹੁੰਦਾ ਉਹ ਉੱਪਰ ਉੱਪਰ ਰਹ ਜਾਂਦਾ ਤੇ ਜਿਹੜੇ ਤੁਹਾਡੇ ਇਨਸੂਲਿਨ ਹੁੰਦੀ ਹੈ ਉਹ ਥੱਲੇ ਚਲੇ ਜਾਂਦੀ ਹੈ ਜਦੋਂ ਆਪਾਂ ਕਹਿੰਦੇ ਆ ਟਾਈਪ 1 ਜਿਹੜੀ 슈ਗਰ ਹੁੰਦੀ ਹੈ ਟਾਈਪ 1 ਦੇ ਵਿੱਚ ਅਸੀਂ ਕਹਿੰਦੇ ਇਨਸੂਲਿਨ ਲਾ ਕੇ ਤੇ ਆਪਣਾ ਗੁਜ਼ਾਰਾ ਕਰਦੇ ਆ ਇਨਸੂਲਿਨ ਉਹ ਫ੍ਰੈਸ਼ ਇਨਸੂਲਿਨ ਹੁੰਦੀ ਹੈ ਤਾਂ ਉਹ ਉੱਪਰ ਚੱਲ ਜਾਂਦੀ ਹੈ ਉਹ ਮੂਵਮੈਂਟ ਹੋ ਜਾਂਦੀ ਆਦਰਵਾਇਜ਼ ਗਲੂਕੋਜ਼ ਦੇ ਵਿੱਚ ਹੀ ਰਹਿ ਜਾਂਦਾ ਹਾਂਜੀ ਹਾਂਜੀ ਟੈਂਪਰੇਰੀ ਆਪਾਂ ਨੂੰ ਰੀਲੀਫ ਦੇ ਦਿੰਨੇ ਆਪਾਂ ਦੇਖੋ ਅਸੀਂ ਜਦੋਂ ਉਸ ਇਨਸਾਨ ਦਾ ਜਦੋਂ ਸਰੀਰ ਬਣਿਆ ਸੀ ਜਾਂ ਜਦੋਂ ਉਹਨੂੰ 슈ਗਰ ਨਹੀਂ ਸੀ ਹੈਗੀ ਉਦੋਂ ਵੀ ਤੇ ਉਹੀ ਆਰਗਨ ਸੀ ਨਾ ਜਿਹੜੇ ਕੰਮ ਕਰ ਰਹੇ ਸੀ ਪੈਂਕਰੀਅਸ ਤੇ ਉਹੀ ਸੀਗੇ ਜਿਹੜੇ ਇਨਸੂਲਿਨ ਬਣਾ ਰਹੇ ਸੀਗੇ ਉਹ ਇਨਸੂਲਿਨ ਦੱਬ ਜਾਂਦੀ ਏ 슈ਗਰ ਜਿਹੜੀ ਇਨਸੂਲਿਨ ਨੇ ਉਹ ਥੱਲੇ ਰਹਿ ਜਾਂਦੀ ਏ ਬਲੱਡ ਥਿੱਕ ਹੋਣ ਕਰਕੇ ਠੀਕ ਹੈ ਠੀਕ ਹੈ ਜੀ ਜੇ ਤੁਹਾਡਾ ਬਲੱਡ ਥਿੱਕ ਨਹੀਂ ਹੈਗਾ ਤਾਂ ਅੱਡੀ ਜਿਹੜੀ 슈ਗਰ ਦੀ ਬਿਮਾਰੀ ਆ ਆਟੋਮੈਟਿਕਲੀ ਜਾ ਸਕਦੀ ਏ ਇਹਨੂੰ ਆਪਾਂ ਰਿਵਰਸ ਕਰਨ ਦੀ ਗੱਲ ਕਰ ਰਹੇ ਆ ਇਹ ਹਰ ਇੱਕ ਡਾਕਟਰ ਨੂੰ ਇਸ ਗੱਲ ਦੇ ਬਾਰੇ ਪਤਾ ਪਰ ਇਹ ਹਰ ਇੱਕ ਡਾਕਟਰ ਦੇ ਦੱਸਣ ਤੋਂ ਤਾਲ ਸੰਕੋਚ ਕਰਦਾ ਵੀ ਜੇ ਆਪਾਂ ਸਾਰਾ ਕੁਝ ਦਸੀ ਜਾਵਾਂਗੇ ਤੇ ਸਾਡੇ ਦੇ ਵੀ ਮਰੀਜ਼ ਘਟ ਜਾਣਗੇ। ਅੱਛਾ ਇੱਕ ਗੱਲ ਹੋਰ ਹੈਗੀ ਐ ਡਾਕਟਰ ਸਾਹਿਬ। ਹਾਂਜੀ। ਅ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਸ਼ੂਗਰ ਹੈ ਇਹਦਾ ਮਿੱਠੇ ਨਾਲ ਲੈਣ ਦੇ ਨੀਂ ਫਿਰ ਮਿੱਠਾ ਬੰਦ ਕਿਉਂ ਕਰਦੇ ਨੇ ਜੀ ਲੋਕ? ਦੇਖੋ ਮਿੱਠਾ ਬੰਦ ਕਰਨ ਦਾ ਇੱਕ ਹੈਗਾ ਵੀ ਜਦੋਂ ਸਾਨੂੰ ਡਾਇਬਟੀਜ਼ ਦੀ ਪ੍ਰੋਬਲਮ ਡਿਟੈਕਟ ਹੋ ਗਈ। ਉਦੋਂ ਤੁਹਾਡੇ ਅੰਦਰ ਗਲੂਕੋਜ਼ ਦਾ ਲੈਵਲ ਪਹਿਲਾਂ ਹੀ ਅਪ ਹੋ ਗਿਆ ਜਦੋਂ ਅਸੀਂ ਚੈੱਕ ਕੀਤਾ ਤੇ ਉਹਨੇ ਜਿਹੜਾ ਮਿੱਠਾ ਪਾ ਇਨਸਾਨ ਦਾ ਬਨਾਇਆ ਮਿੱਠਾ ਠੀਕ ਹੈ ਉਹਦੇ ਅੰਦਰ ਹੈਗਾ ਗੁਰੂਕੋਸ਼ ਨੇ ਇੱਕਦਮ ਗੁਰੂਕੋਸ਼ ਲੈਵਲ ਤਾ ਚੱਕ ਦੇਣਾ ਠੀਕ ਹੈ ਠੀਕ ਹੈ ਤੁਸੀਂ ਜੇ ਮਿੱਠਾ ਖਾਣਾ ਚਾਹੁੰਦੇ ਹੋ ਜਿੰਨੂੰ ਜਿੰਨੂੰ ਵੀ ਡਾਇਬਟੀਜ਼ ਹੈਗੀ ਏ ਤੁਸੀਂ ਭਗਵਾਨ ਦਾ ਬਣਾਇਆ ਹੈ ਰੱਬ ਦਾ ਬਣਾਇਆ ਹੈ ਮਿੱਠਾ ਖਾ ਸਕਦੇ ਹੋ ਇਨਸਾਨ ਦਾ ਬਣਾਇਆ ਮਿੱਠਾ ਨਹੀਂ ਖਾ ਸਕਦੇ ਇਨਸਾਨ ਤੇ ਰੱਬ ਦਾ ਬਣਾਇਆ ਹੈ ਕੀ ਹੁੰਦਾ ਇਨਸਾਨ ਦਾ ਬਣਾਇਆ ਉਹ ਹੁੰਦਾ ਹੈ ਜਿਹੜਾ ਆਰਟੀਫੀਸ਼ੀਅਲ সুইਟਨਰ ਜਿਹਦੇ ਵਿੱਚ ਖੰਡ ਪਾਈ ਹੈ ਜਿਹਦੇ ਵਿੱਚ ਕੈਮੀਕਲ ਵਾਲੀ ਖੰਡ ਜਾਂਦੀ ਹੈ ਉਹ ਤੁਹਾਨੂੰ ਇਨਸਟੈਂਟਲੀ ਤੁਹਾਡੀ ਸ਼ੂਗਰ ਨੂੰ ਅਫੈਕਟ ਕਰੇਗੀ ਇਨਸਟੈਂਟਲੀ ਸ਼ੂਗਰ ਦਾ ਜਿਹੜਾ ਲੈਵਲ ਹੈ ਉਹ ਤਾਂ ਚੱਲ ਜਾਏਗਾ ਤੇ ਜਿਹੜਾ ਰੱਬ ਦਾ ਬਣਾਇਆ ਉਹਦੇ ਚ ਹੈਗਾ ਫਰਕਟੋਸ ਫਰਕਟੋਸ ਜਿਹੜਾ ਉਹ ਤੁਹਾਡੇ ਅੰਦਰ ਉਦੋਂ ਜਾ ਕੇ ਰਿਲੀਜ਼ ਹੁੰਦਾ ਜਦੋਂ ਤੁਹਾਨੂੰ 슈ਗਰ ਦੀ ਲੋੜ ਏ ਅਦਰਵਾਈਜ਼ ਫਰਕਟੋਸ ਜਿਹੜਾ ਉਹ ਆਟੋਮੈਟਿਕਲੀ ਤੁਹਾਡੀ ਬੋਡੀ ਦੇ ਵਿੱਚੋਂ ਐਲੀਮੀਨੇਟ ਹੋ ਜਾਂਦਾ ਤੁਹਾਡੇ ਯੂਰੀਨ ਰਾਹੀਂ ਤੁਹਾਡੇ ਸਟੂਲ ਰਾਹੀਂ ਉਹਨੇ ਆਟੋਮੈਟਿਕਲੀ ਜਿਹੜਾ ਲੋਡ ਤੋਂ ਵੱਧ ਉਹ ਨਿਕਲ ਜਾਏਗਾ ਬਾਹਰ ਪਰ ਉਹਦੀ ਵੀ ਆਪਾਂ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਵੀ ਉਹ ਲੋਡ ਤੋਂ ਵੱਧ ਨਹੀਂ ਖਾਣਾ ਆਪਾਂ ਹਾਂ ਅੱਛਾ ਡਾਕਟਰ ਸਾਹਿਬ ਇੱਕ ਹੋਰ ਬੜਾ ਅਹਿਮ ਸਵਾਲ ਇਹ ਥੇ ਹੈਗਾ 슈ਗਰ ਵਾਲੇ ਲੋਕ ਨੇ ਜਿਹੜੇ ਉਹ ਇਹੀ ਸੋਚਦੇ ਨੇ ਜੀ ਕਿ ਅਸੀਂ ਜਿਹੜੀਆਂ ਗੋਲੀਆਂ ਹੈਗੀਆਂ ਨੇ ਸਾਡੇ ਕੈਪਸੂਲ ਹੈਗੇ ਜਿਹੜਾ ਇਨਸੂਲਿਨ ਅਸੀਂ ਇੰਜੈਕਟ ਕਰਦੇ ਆ ਡਾਕਟਰ ਨੇ ਸਾਨੂੰ ਦੱਸਤਾ ਜੀ ਹੁਣ ਤਾਂ ਸਾਰੀ ਉਮਰ ਹੈ ਉਹਨਾਂ ਤੋਂ ਇਹ ਖੜਾ ਛੜਾ ਸਕਦੇ ਨੇ ਤੁਹਾਡੇ ਵਿੱਚ ਜਾਂ ਉਹਨਾਂ ਦਾ ਕੀ ਇਫੈਕਟ ਕੀ ਹੁੰਦਾ ਹੈ ਜੇ ਅਸੀਂ ਲਗਾਤਾਰ ਇਨਟੇਕ ਕਰ ਲਈਏ 슈ਗਰ ਵਾਲੀਆਂ ਮੈਡੀਸਨ ਦੇਖੋ ਜੀ 슈ਗਰ ਜਿਹੜੀ ਪ੍ਰੋਬਲਮ ਹੈ ਨਾ ਇਹਨੂੰ ਥੋੜਾ ਜਿਹਾ ਸਮਝਣਾ ਪੈਂਦਾ ਆਪਾਂ ਨੂੰ ਜਿਹੜੇ ਬੰਦੇ ਨੂੰ ਵੀ 슈ਗਰ ਹੋ ਗਈ ਨਾ ਸਭ ਤੋਂ ਪਹਿਲਾਂ ਤੇ ਉਹਦੀ ਗ੍ਰਸਤ ਜੀਵਨ ਜਿਹ ਠੀਕ ਹੈ ਜੀ ਉਸ ਤੋਂ ਬਾਅਦ ਸੈਕਿੰਡ ਨੰਬਰ ਤੇ ਉਹਦੇ ਲੀਵਰ ਉਹਦੀਆਂ ਗਿਡਨੀਆਂ ਉਹਨੀਆਂ ਅੱਖਾਂ ਉਹਦੇ ਬਾਲ ਸਮਝ ਲਓ ਵੀ ਜੋ ਹਾਲ ਲੱਕੜ ਦਾ ਸਿਉਂਕ ਲੱਗਣ ਤੋਂ ਬਾਅਦ ਹੁੰਦਾ ਸੇਮ ਕਿ ਨੂੰ ਪੰਜਾਬੀ ਚ ਕਹੀਏ ਆਸਾਨ ਪਾਸ਼ਾ ਦੇ ਵਿੱਚ ਵੀ ਬੰਦੇ ਨੂੰ ਖੜਕਾ ਕੇ ਰੱਖ ਦਿੰਦੀ ਹੈ ਤਾਂ ਇਹਦਾ ਨਾਮ ਸੁਣ ਕੇ ਲੋਕੀ ਘਬਰਾ ਜਾਂਦੇ ਨੇ ਰੂਹ ਕੰਬ ਜਾਂਦੀ ਹੈ ਬੰਦਾ ਇੱਕ ਕੋਨੇ 'ਚ ਬਹਿ ਕੇ ਸੋਚਣ ਲੱਗ ਪੈਂਦਾ ਵੀ ਮੇਰੇ ਹੁਣ ਪਰਿਵਾਰ ਦਾ ਮੇਰੇ ਤੋਂ ਬਾਅਦ ਕੀ ਹੋਏਗਾ ਇੰਨੀ ਜ਼ਿਆਦਾ ਜਿਹੜੀ ਦਿਮਾਗ ਦੇ ਉੱਤੇ ਤੁਹਾਡੇ ਸਟ्रेस ਪਾ ਦਿੰਦੀ ਹੈ ਇੰਨਾ ਜ਼ਿਆਦਾ ਵਜਨ ਪਾ ਦਿੰਦੀ ਹੈ ਤੁਹਾਨੂੰ ਇੱਕ ਹੋਰ ਗੱਲ ਸੁਣ ਕੇ ਇੱਕ ਬਹੁਤ ਵੱਡੀ ਰਿਸਰਚ ਹੋਈ ਹੈ 슈ਗਰ ਦੇ ਉੱਤੇ ਜਿਹੜੇ ਬੰਦੇ ਜ਼ਿਆਦਾ 슈ਗਰ ਨੂੰ ਲੈ ਕੇ ਸਟ्रेसਫੁੱਲ ਰਹਿੰਦੇ ਨੇ ਉਹਨਾਂ ਨੂੰ ਸਟ्रेस ਘਟਾਲ ਲਈ ਵੀ ਦਵਾਈ ਸਟ्रेस ਦੀ ਵੀ ਖਾਣੀ ਪੈਂਦੀ ਐ ਐਕਸਟਰਾ ਕਿਉਂਕਿ ਸਟ्रेस ਲੈਣਾ ਵੀ 슈ਗਰ ਲੈਵਲ ਇੰਕਰੀਜ਼ ਹੁੰਦੇ ਨੇ ਹਾਂਜੀ ਅੱਛਾ ਤੇ ਦੱਸ ਫਿਰ ਹੁਣ ਸਾਨੂੰ ਇਹ ਦੱਸੋ ਵੀ ਜਿਨ੍ਹਾਂ ਦੀ 슈ਗਰ ਤੁਸੀਂ ਕਹਿ ਰਹੇ ਸੀ ਕਿ 200 ਵਾਲੇ ਵਾਸਤੇ ਇੱਕ ਅਲੱਗ ਨੁਸਖਾ ਦੇਣ ਵਾਲਿਓ 200 ਤੋਂ 300 ਲੈ ਵਿਚਕਾਰ ਅਲੱਗ ਨੁਸਖਾ ਹੈ 300 ਤੋਂ ਪਾਰ ਜਿਨ੍ਹਾਂ ਦੀ ਸ਼ੂਗਰ ਰਹਿੰਦੀ ਹੈ ਉਹਨਾਂ ਵਾਸਤੇ ਤੁਸੀਂ ਅਲੱਗ ਨੁਸਖਾ ਦੇਣ ਲੱਗਿਓ ਪਹਿਲਾਂ ਤੁਸੀਂ ਸਾਡਾ 200 ਵਾਲਾ ਨੁਸਖਾ ਦੇ ਦਿਓ ਜਿਨ੍ਹਾਂ ਦੀ ਸ਼ੂਗਰ ਰੋਟੀ ਖਾਣ ਤੋਂ ਬਾਅਦ 200 ਤੱਕ ਚਲੀ ਜਾਂਦੀ ਹੈ ਦੇਖੋ ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਕੇ ਸਮਝਾਣਾ ਵਾਂ ਛੋਟੀ ਜੀ ਜੀ ਕਿ ਅਸੀਂ ਜਦੋਂ ਆਪਣੇ ਸੋਲਜਰ ਨੇ ਜਿਹੜੇ ਵਾਰ ਦੇ ਵਿੱਚ ਲੜਨ ਜਾਂਦੇ ਨੇ ਉਦੋਂ ਹਰ ਇੱਕ ਹਥਿਆਰ ਦਾ ਉਹ ਉਸ ਤਰ੍ਹਾਂ ਨਾਲ ਜਵਾਬ ਦਿੰਦੇ ਨੇ ਕਿ ਮੰਨ ਲਓ ਜੇ ਅੱਗੋਂ ਗੋਲੀ ਚਲਦੀ ਵੀ ਤੇ ਗੋਲੀ ਦਾ ਜਵਾਬ ਗੋਲੀ ਨਾਲ ਦੇਣਗੇ ਜੇ ਅੱਗੋਂ ਗੋਲਾ ਚਲਦਾ ਪਿਆ ਤੋਪ ਦਾ ਤੇ ਤੋਪ ਦੇ ਗੋਲੇ ਦਾ ਜਵਾਬ ਗੋਲੀ ਨਾਲ ਨਹੀਂ ਨਾ ਦਿੱਤਾ ਜਾ ਸਕਦਾ ਇਦਾਂ ਹੀ ਸਾਡਾ ਫਾਰਮੂਲਾ ਹੈ ਜਦੋਂ ਤੱਕ ਤੁਹਾਡੀ ਸ਼ੂਗਰ ਜਾਂ ਤੁਸੀਂ ਅਜੇ ਤਾਜੀ-ਤਾਜੀ ਤੁਹਾਨੂੰ ਸ਼ੂਗਰ ਹੋਈਏ 120 ਲੈਵਲ ਰਹਿਣਾ ਚਾਹੀਦਾ ਤੁਹਾਡਾ 150 ਚਲਾ ਗਿਆ 160 ਚਲਾ ਗਿਆ 170 ਚਲਾ ਗਿਆ 200 ਚਲਾ ਗਿਆ 200 ਤੱਕ ਤੇ ਸਾਡੇ ਜਿਹੜੇ ਆ ਬੀਜ ਨੇ ਕਾਦੇ ਬੀਜ ਨੇ ਸਾਨੂੰ ਦੱਸ ਦਿਓ ਇਹ ਹੈਗੇ ਜੀ ਜਮਨ ਦੇ ਆ ਗਿਟਕਾਂ ਓਕੇ ਜਮਨ ਦੇ ਚਾਮਨ ਦੇ ਬੀਜ ਕਹਿ ਲੋ ਜਮਨ ਦੀਆਂ ਗਿਟਕਾ ਕਹਿ ਲੋ ਜਮਨ ਆਉਣੀ ਵੀ ਸ਼ੁਰੂ ਹੋ ਗਈ ਹੈ ਆ ਜਮਨ ਦੀ ਬੀਜ ਤੁਹਾਨੂੰ ਪੰਸਾਰੀ ਕੋਲੋਂ ਲੈਣ ਦੀ ਲੋੜ ਨਹੀਂ ਹੈਗੀ ਵੈਸੇ ਇਹ ਜਮਨ ਦੇ ਬੀਜ ਮੇਰੇ ਕੋਲ ਹੀ ਮਿਲਨੇ ਮੈਂ ਪਹਿਲਾਂ ਹੀ ਐਕਸਪਲੇਨ ਕਰ ਦਿੰਦਾ ਵੀ ਮੈਂ ਇੱਥੇ ਜਮਨ ਦੇ ਬੀਜ ਨਹੀਂ ਵੇਚਣ ਆਇਆ ਉਹ ਤੁਹਾਨੂੰ ਇੱਕ 슈ਗਰ ਦੀ ਮੁਕਤੀ ਕਰਾਣ ਆਇਆ ਤੁਹਾਡੀ ਠੀਕ ਹੈ 슈ਗਰ ਤੋਂ ਤੁਹਾਡਾ ਪਰਮਾਨੈਂਟ ਖਿਹੜਾ ਛਡਾਣ ਆਇਆ ਵਾ ਤੇ ਉਹ ਵੀ ਬਿਲਕੁਲ ਮੁਫਤ ਦੇ ਵਿੱਚ ਮੁਫਤ ਚ ਇਦਾਂ ਵੀ ਜਾਮਨ ਦਾ ਸੀਜ਼ਨ ਆ ਗਿਆ ਜਾਮਨਾ ਬਾਜ਼ਾਰੋਂ ਲਿਆਓ ਜਾਮਨਾ ਸਾਰਾ ਪਰਿਵਾਰ ਖਾਓ ਬੈਠ ਕੇ ਉਹਦੀਆਂ ਗਿਟਕਾ ਨਾ ਸੁਟਿਓ ਗਿਟਕਾ ਸਾਹਮ ਕੇ ਰੱਖ ਲੋ ਇਹਨਾਂ ਨੂੰ ਧੁੱਪ ਚ ਸੁਕਾ ਲਓ ਧੁੱਪ ਚ ਸੁਕਾ ਕੇ ਤੁਹਾਡੀਆਂ ਗਿਟਕਾ ਇਦਾਂ ਦੀਆਂ ਬਣ ਜਾਣਗੀਆਂ ਠੀਕ ਹੈ ਜੀ ਇਹਨਾਂ ਗਿਟਕਾ ਨੂੰ ਕੀ ਕਰਨਾ ਇਹਨਾਂ ਨੂੰ ਪੀ ਲੈਣਾ ਠੀਕ ਹੈ ਦਰਦ ਕਰ ਲੈਣਾ ਬਿਲਕੁਲ ਪਾਊਡਰ ਫਾਰਮ ਚ ਬਣਾ ਲੈਣਾ ਮਿਕਸੀ ਚ ਘੇੜਾ ਦਵਾ ਲੈਣਾ ਜਦੋਂ ਮਿਕਸੀ ਚ ਇਹਦਾ ਘੇੜਾ ਦਵਾ ਦੋਗੇ ਤੇ ਇਹਦਾ ਪਾਊਡਰ ਬਣ ਜਾਏਗਾ ਤੇ ਪਾਊਡਰ ਤੁਸੀਂ ਇਹਨੂੰ ਯੂਜ਼ ਕਰਨਾ ਠੀਕ ਹੈ ਠੀਕ ਹੈ ਜੀ ਉਹ ਯੂਜ਼ ਕਰਨ ਦਾ ਤੁਹਾਨੂੰ ਪ੍ਰੋਪਰ ਇਹਦਾ ਤਰੀਕਾ ਵੀ ਦੱਸਿਆ ਜਾਏਗਾ ਸਭ ਕੁਝ ਦੱਸਿਆ ਜਾਏਗਾ ਪਰ ਇੱਥੇ ਇੱਕ ਗੱਲ ਬਹੁਤ ਜ਼ਿਆਦਾ ਜ਼ਰੂਰੀ ਹੈ ਦੱਸਣ ਵਾਲੀ ਵੀ ਤੁਹਾਨੂੰ ਥੋੜੇ ਜਿਹਾ ਲਾਈਫ ਸਟਾਈਲ ਮੋਡੀਫਿਕੇਸ਼ਨ ਕਰਨੇ ਪੈਣਗੇ ਠੀਕ ਹੈ ਥੋੜੀ ਜਿਹੀ ਆਪਣੀ ਸਿਹਤ ਦੇ ਵਿੱਚ ਤੁਹਾਡਾ ਜਿਹੜਾ ਖਾਣ ਪੀਣ ਦਾ ਪੈਟਰਨ ਹੈ ਉਹਨੂੰ ਚੇਂਜ ਕਰਨ ਦੀ ਬਹੁਤ ਲੋੜ ਹੈ ਖਾਣ ਪੀਣ ਦਾ ਪੈਟਰਨ ਜਦੋਂ ਤੱਕ ਤੁਸੀਂ ਚੇਂਜ ਨਹੀਂ ਕਰੋਗੇ 슈ਗਰ ਤੋਂ ਪੂਰੀ ਤਰ੍ਹਾਂ ਆਪਣਾ ਖਹਿੜਾ ਨਹੀਂ ਛਡਾ ਸਕਦੇ ਬੀਜ ਵੀ ਤੁਹਾਡੀ ਹੈਲਪ ਕਰਨਗੇ ਪਰ ਇਹ ਇੱਕ ਪਾਰਟ ਹੈ ਠੀਕ ਹੈ ਤੁਸੀਂ ਕਹਿ ਲਓ ਵੀ ਬੀਜ ਦਾ ਜਿਹੜਾ ਰੋਲ ਹੈ 50% ਦਾ ਹੈ ਪਰ ਜਿਹੜਾ 50% ਦਾ ਰੋਲ ਹੈਗਾ ਉਹ ਤੁਹਾਡਾ ਲਾਈਫਸਟਾਈਲ ਮੋਡੀਫਿਕੇਸ਼ਨ ਦਾ ਲਾਈਫਸਟਾਈਲ ਮੋਡੀਫਿਕੇਸ਼ਨ ਤੋਂ ਮਤਲਬ ਇਹ ਵੀ ਖਾਣ ਪੀਣ ਦਾ ਤਰੀਕਾ ਚੇਂਜ ਕਰਨ ਦਾ ਤੁਸੀਂ ਜਿਹੜਾ ਸਵੇਰ ਦਾ ਖਾਣਾ ਨਾ ਸਵੇਰ ਦਾ ਖਾਣਾ ਹਮੇਸ਼ਾ ਇਹ ਸਮਝ ਕੇ ਖਾਣਾ ਕਿ ਮੈਂ ਦੁਪਹਿਰ ਦੀ ਰੋਟੀ ਖਾ ਰਿਹਾ ਵਾਂ ਆਪਣੇ ਮਨ ਨੂੰ ਇਹ ਗੱਲ ਸਮਝਾ ਇਹ ਕਿਵੇਂ ਜੀ ਇਹ ਜਦੋਂ ਤੁਹਾਡਾ ਸੂਰਜ ਚੜ੍ਹ ਗਿਆ ਜਾਂ ਜਿੰਨੇ ਵਜੇ ਤੁਸੀਂ ਬ੍ਰੇਕਫਾਸਟ ਆਲਰੇਡੀ ਕਰਦੇ ਪਏ ਹੋ ਉਹਦੇ ਤੋਂ ਭਾਵੇਂ 10 15 20 ਮਿੰਟ ਬਾਅਦ ਖਾਣਾ ਖਾ ਲਓ ਬਟ ਆਪਣੇ ਮਨ ਨੂੰ ਇਹ ਗੱਲ ਨੂੰ ਸਮਝਾ ਕੇ ਖਾਣਾ ਕਿ ਮੈਂ ਦੁਪਹਿਰ ਦਾ ਖਾਣਾ ਖਾ ਰਿਹਾ ਵਾਂ ਦਿਨ ਦੇ ਵਿੱਚ ਤੁਹਾਡੇ ਸਿਰਫ ਦੋ ਮੀਲ ਹੋਣੇ ਚਾਹੀਦੇ ਨੇ ਇੱਕ ਸਵੇਰ ਦਾ ਹੋ ਗਿਆ ਤੇ ਇੱਕ ਰਾਤ ਦਾ ਹੋ ਗਿਆ ਬ੍ਰੇਕਫਾਸਟ ਨੂੰ ਸਕਿਪ ਕਰਨਾ ਪੈਣਾ ਦਿਨ ਦੇ ਵਿੱਚ ਰੋਟੀ ਆਪਾਂ ਦੋ ਵਾਰੀ ਖਾਣੀ ਹੈ ਇੱਕ ਵਾਰੀ ਸਵੇਰੇ ਖਾ ਲਓ ਇੱਕ ਵਾਰੀ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਖਾ ਲਓ ਤੇ ਫਿਰ ਜੇ ਵਿੱਚ ਘਾਰ ਜਿਲ ਕਰੇ ਜੀ ਭੁੱਖ ਲੱਗੇ ਉਸ ਘਾਰ ਦਿਲ ਕਰੇ ਤੇ ਤੁਹਾਨੂੰ ਹੈਲਥੀ ਸਨੈਕਸ ਦੱਸ ਦਿੰਨਾ ਮੈਂ ਛੋਲੇ ਖਾ ਸਕਦੇ ਹੋ ਤੁਸੀਂ ਪੁੱਜੇ ਛੋਲੇ ਠੀਕ ਹੈ ਠੀਕ ਹੈ ਮੌਂਫਲੀ ਦੀਆਂ ਗਿਰੀਆਂ ਖਾ ਸਕਦੇ ਹੋ ਠੀਕ ਹੈ ਠੀਕ ਹੈ ਤਲਾਵਾ ਕੋਈ ਵੀ ਜਿਹੜਾ ਘੱਟ 슈ਗਰ ਵਾਲਾ ਫਲ ਫਰੂਟ ਹੈ ਤੁਸੀਂ ਉਹ ਵੀ ਖਾ ਸਕਦੇ ਜੀ ਜੀ ਹਾਂ ਅੱਛਾ ਸ਼ਾਮ ਦੀ ਰੂਟ ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ 슈ਗਰ ਵਾਲੇ ਨੂੰ ਬ੍ਰੇਕਫਾਸਟ ਛੱਡਣਾ ਪਊਗਾ ਬਿਲਕੁਲ ਜੀ ਬਿਲਕੁਲ ਬ੍ਰੇਕਫਾਸਟ ਛੱਡੇਗਾ ਤਾਂ ਹੀ ਉਹਦਾ 슈ਗਰ ਤੋਂ ਛਟਕਾਰਾ ਆਣਾ ਬਹੁਤ ਸਾਰੇ ਮੇਰੇ ਮਰੀਜ਼ ਦੰਦੇ ਨੇ ਜਿਨ੍ਹਾਂ ਨੂੰ ਮੈਂ ਇਹ ਫਾਰਮੂਲਾ ਦੱਸਿਆ ਜਿਨ੍ਹਾਂ ਨੇ ਮੇਰੇ ਹਿਸਾਬ ਨਾਲ ਡਾਈਟ ਮੋਡੀਫਿਕੇਸ਼ਨ ਕੀਤੀ ਹੈ ਥੋੜੀ ਬਹੁਤੀ ਵਰਜਿਸ਼ ਕੀਤੀ ਹੈ ਥੋੜੀ ਬਹੁਤੀ ਸੈਅਰ ਕੀਤੀ ਹੈ ਸਭ ਤੋਂ ਵਧੀਆ ਚੀਜ਼ ਜਿਹੜੀ ਹੈਗੀ ਹੈ ਜਿਨ੍ਹਾਂ ਦੇ ਗੋਡੇ ਕੈਮ ਨੇ ਜਾਂ ਜਿਨ੍ਹਾਂ ਦੀਆਂ ਲੱਤਾਂ ਕੈਮ ਨੇ ਜੇ ਸਾਈਕਲਿੰਗ ਕਰੋ ਸਾਈਕਲਿੰਗ ਕਰੋ ਬਾਤ ਜਿਆਦਾ ਨਹੀਂ ਦਿਹਾੜੀ ਚ 10 15 20 ਮਿੰਟ ਜੇ ਸਾਈਕਲਿੰਗ ਕਰ ਲੋਗੇ ਤੁਹਾਡੇ ਸਾਰੇ ਦਿਨ ਦਾ ਜਿਹੜਾ ਸਰੀਰ ਦਾ ਸਿਸਟਮ ਹੈ ਉਹ ਸਭ ਖਾਦਾ ਪੀਤਾ ਤੁਹਾਡਾ ਪਚੇਗਾ ਵਧੀਆ ਤਰੀਕੇ ਨਾਲ ਕਿਉਂਕਿ ਪਹਿਲੇ ਜ਼ਮਾਨੇ ਦੇ ਵਿੱਚ ਲੋਕੀ ਸਾਈਕਲਿੰਗ ਆਮ ਕਰਦੇ ਸੀ ਉਮੂਮਨ ਕਰਦੇ ਸੀਗੇ ਤੇ ਉਹਨਾਂ ਨੂੰ 슈ਗਰ ਦੀ ਪ੍ਰੋਬਲਮ ਨਹੀਂ ਸੀ ਹੁੰਦੀ ਜੀ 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 ਅੱਛਾ ਇਹ 200 ਤੱਕ ਨੁਸਖਾ ਫਾਰਮੂਲਾ ਕੰਮ ਕਰੇਗਾ ਬਿਲਕੁਲ ਕਾਮਯਾਬ ਹੈ ਜੀ ਇਹਦੇ 100% ਰਿਜ਼ਲਟ ਮਿਲਣਗੇ ਆਪਾਂ ਤੇ ਜੇ 200 ਤੋਂ ਵੱਧ ਹੋਵੇ 슈ਗਰ ਜੀ 200 ਤੋਂ ਵੱਧ ਹੋਵੇ ਤੇ ਫਿਰ ਆਪਾਂ ਇਹਦੇ ਵਿੱਚ ਆਬੀ ਜੈਡ ਕਰਨੇ ਆ ਇਹ ਕਾਦੇ ਬੀਜ ਨੇ ਇਹ ਬੀਜ ਹੈਗੇ ਨੇ ਜੀ ਕਰੇਲੇ ਦੇ ਠੀਕ ਹੈ ਕਰੇਲੇ ਦੇ ਬੀਜ ਐਡ ਕਰ ਲਓ ਕਰੇਲੇ ਦੇ ਬੀਜ ਕਿੱਦਾਂ ਐਡ ਕਰਨੇ ਨੇ ਉਹ ਵੀ ਤੁਹਾਨੂੰ ਦੱਸਾਂਗੇ ਕਰੇਲੇ ਦੇ ਬੀਜ ਡਾਇਰੈਕਟ ਇਦਾਂ ਨਹੀਂ ਕਾ ਸਕਦੇ ਆਪਾਂ ਠੀਕ ਹੈ ਮਤਲਬ ਜੇ 200 ਤੋਂ ਉੱਪਰ ਹੈ 200 ਤੋਂ ਉੱਤੇ ਵੇ ਤੇ ਇਹ ਤੁਹਾਡਾ 200 ਤੋਂ 300 ਤੱਕ ਕੰਮ ਕਰੇਗਾ ਬਹੁਤ ਸ਼ਾਨਦਾਰ ਤਰੀਕੇ ਨਾਲ ਤੇ ਜੇ 300 ਤੋਂ ਵੀ ਟੱਪ ਜੇ 300 ਤੋਂ ਵੀ ਟੱਪ ਜੇ ਤੇ ਫਿਰ ਸਭ ਤੋਂ ਵਧੀਆ ਸਾਡੇ ਕੋ ਆਰਾਮਾਨ ਚੀਜ਼ ਹੈਗੀ ਹੈ ਜਿਹਨੂੰ ਆਪਾਂ ਹਾਂ ਦੋ ਵੱਧੋ ਵਧੀਆ ਚੀਜ਼ ਸਮਝਦੇ ਆ ਠੀਕ ਹੈ ਜੀ ਫੁੱਕੀ ਸਾਹਿਬ ਇਹ ਹੋਗੇ ਤੁਹਾਡੇ ਜਮਨ ਦੇ ਬੀਜ ਇਹ ਹੋਗੇ ਤੁਹਾਡੇ ਕਰੇਲੇ ਦੇ ਬੀਜ ਇਹ ਹੋਗੇ ਤੁਹਾਡੇ ਨਿੰਮ ਦੇ ਯਾਨੀ ਨਮੋਣੀ ਦਾ ਬੀਜ ਠੀਕ ਹੈ ਠੀਕ ਹੈ ਜੀ ਇਹ ਜਦੋਂ ਤਿੰਨੇ ਚੀਜ਼ਾਂ 올 ਟੂਗੇਦਰ ਰਲ ਗਈਆਂ ਤਿੰਨੇ ਚੀਜ਼ਾਂ ਇਕੱਠੀਆਂ ਇਹਨਾਂ ਦਾ ਸੁਮੇਲ ਇੰਨਾ ਸ਼ਾਨਦਾਰ ਸੁਮੇਲ ਹੈ ਨਾ ਠੀਕ ਹੈ ਜਿਹੜਾ ਵੀ ਡਾਇਬੀਟਿਸ ਵਾਲਾ ਪੇਸ਼ੈਂਟ ਹੈਗਾ ਚਾਹੇ ਉਹਦੀ ਸ਼ੂਗਰ ਜਿੰਨੀ ਮਰਜ਼ੀ ਵਿਗੜੀ ਹੋਏ ਠੀਕ ਹੈ ਜੇ ਬੰਦਾ ਲਗਾਤਾਰ ਇਹਨੂੰ ਮਹੀਨਾ ਯੂਜ਼ ਕਰ ਲੇਗਾ ਨਾ ਤੇ ਉਹ ਆਪ ਕਹੇਗਾ ਵੀ ਮੇਰੀ ਜ਼ਿੰਦਗੀ ਜਿਹੜੀ ਇਹ ਬਿਲਕੁਲ ਟਰਾਂਸਫਾਰਮ ਹੋ ਗਈ ਹੈ ਜਿਹੜਾ ਰੋਟੀ ਵਾਲਾ ਸਿਸਟਮ ਦੱਸਿਆ ਉਹਨੂੰ ਵੀ ਫਾਲੋ ਕਰੋ ਥੋੜੀ ਬਹੁਤੀ ਵਰਜੈਸ਼ ਕਸਰਤ ਵੀ ਜ਼ਰੂਰ ਕਰੋ ਜੇ ਤੁਸੀਂ ਯੋਗਾ ਕਰਦੇ ਹੋ ਤਾਂ ਯੋਗਾ ਵੀ ਜ਼ਰੂਰ ਕਰੋ ਤੇ ਇਹ ਚੀਜ਼ਾਂ ਨੂੰ ਜਦੋਂ ਤੁਸੀਂ ਦਿੱਤੇ ਹੋਏ ਨੁਸਖੇ ਦੇ ਹਿਸਾਬ ਨਾਲ ਯੂਜ਼ ਕਰੋਗੇ ਤੁਹਾਡੀ ਜ਼ਿੰਦਗੀ ਨੂੰ ਬਦਲਣ ਦਾ ਤੁਹਾਨੂੰ 슈ਗਰ ਤੋਂ ਖਿਹੜਾ ਛਡਾਣ ਲਈ ਬਹੁਤ ਉਪਯੋਗੀ ਹੋਏਗੀ ਬਹੁਤ ਜ਼ਿਆਦਾ ਸਹਾਈ ਹੋਏਗੀ ਜੀ ਜੀ ਅੱਛਾ ਇਹਨਾਂ ਦਾ ਫਿਰ ਇਸਤੇਮਾਲ ਕਿਵੇਂ ਕਰਨਾ ਡਾਕਟਰ ਸਾਹਿਬਾਨੂੰ ਇਹ ਵੀ ਦੱਸੋ ਬਹੁਤ ਆਸਾਨ ਹੈ ਜੀ ਤਿੰਨਾਂ ਚੀਜ਼ਾਂ ਨੂੰ ਅਸੀਂ ਤੁਹਾਡੇ ਸਾਹਮਣੇ ਔਨ ਕੈਮਰਾ ਇਹਦੇ ਵਿੱਚ ਪਾ ਰਹੇ ਹਾਂ ਆ ਦੇਖੋ ਜੀ ਇੱਕ ਇੱਕ ਕਰਕੇ ਚੀਜ਼ਾਂ ਪਾਣੀ ਹੈ ਸਭ ਤੋਂ ਪਹਿਲਾਂ ਆਪਾਂ ਜਮਨ ਨੂੰ ਲਵਾਂਗੇ ਜੀ ਆਹ ਜਮਨ ਨੂੰ ਇਹਦੇ ਵਿੱਚ ਜਾਰ ਦੇ ਵਿੱਚ ਐਡ ਕਰ ਰਹੇ ਹਾਂ ਦੇਖੋ ਠੀਕ ਹੋ ਗਿਆ ਠੀਕ ਹੈ ਜੀ ਦੂਜੇ ਨੰਬਰ ਤੇ ਆਪਾਂ ਕਰੇਲੇ ਦਾ ਬੀਜ ਲਵਾਂਗੇ ਕਰੇਲੇ ਦੇ ਬੀਜ ਨੂੰ ਲੈ ਕੇ ਆਹ ਪਾਲੇ ਵਿੱਚ ਠੀਕ ਹੈ ਤੇ ਲਾਸਟ ਵਿੱਚ ਨਿੰਮ ਦਾ ਯਾਨੀ ਨਮੂਣੀ ਦਾ ਜਿਹੜਾ ਬੀਜ ਏ ਉਹਨੂੰ ਯੂਜ਼ ਕਰਾਂਗੇ ਆ ਦੇਖੋ ਇਹਨੂੰ 올 ਟੁਗੇਦਰ ਪਾ ਕੇ ਤੇ ਇਹਨੂੰ ਆਪਾਂ ਮਿਕਸੀ ਦੇ ਵਿੱਚ ਗਿੜਾ ਦਵਾ ਕੇ ਇਹਦੇ ਤਾਂ ਪਾਊਡਰ ਬਣਾਵਾਂਗੇ ਇਹ ਪਾਊਡਰ ਫਿਰ ਕਿਵੇਂ ਇਨਟੇਕ ਕਿਵੇਂ ਕਰਨਾ ਹੋਊਗਾ ਜੀ ਇਹ ਕਿਸ ਵੇਲੇ ਇਨਟੇਕ ਕਰਨਾ ਉਹ ਸਾਰੇ ਚੀਜ਼ਾਂ ਤੁਹਾਨੂੰ ਉਸ ਦੱਸਾਂਗੇ ਬਹੁਤ ਆਸਾਨ ਹੈ ਫੁਕੀ ਸਾਹਿਬ ਕੋਈ ਯਾਦ ਰੱਖਣ ਵਾਲੀ ਗੱਲ ਨਹੀਂ ਸਵੇਰੇ ਸੁੱਤੇ ਉੱਡਦੇ ਅੰਸਾਰ ਕੋਈ ਵੀ ਨੁਸਕਾ ਬੈਸਟ ਟਾਈਮ ਹੁੰਦਾ ਠੀਕ ਹੈ ਠੀਕ ਹੈ ਉਹਨੂੰ ਕਿੱਦਾਂ ਬਣਾਉਣਾ ਕਿੱਦਾਂ ਯੂਜ਼ ਕਰਨਾ ਮੈਂ ਤੁਹਾਨੂੰ ਇਹ ਮਿਕਸੀ ਚਲਾ ਕੇ ਨਾਲ-ਨਾਲ ਦੱਸੀ ਜਣਾ ਜੀ ਸਾਰਾ ਕੁਝ ਵੀਡੀਓ ਨੂੰ ਵੱਧ ਤੋਂ ਵੱਧ ਦਬ ਕੇ ਸ਼ੇਅਰ ਕਰਿਓ ਤੁਹਾਡੇ ਫੈਮਿਲੀ ਦੇ ਵਿੱਚ ਕਿਸੇ ਨੂੰ ਇਹ ਪ੍ਰੋਬਲਮ ਹੈਗੀ ਹੈ ਸਭ ਇਹ ਤਾਂ ਮੈਂਟਲਮੈਂਟ ਲੱਗਿਆ ਜੀ ਤਾਂ ਮੈਂਟਲ ਲਾਣਾ ਆਪਾਂ ਜਿਆਦਾ ਟਾਈਮ ਨਹੀਂ ਲਾਣਾ ਕਿਉਂਕਿ ਅੱਜ ਕੱਲ ਨਾ ਹਰ ਬੰਦਾ ਲਾਈਫ ਸਟਾਈਲ ਹੈਗੀ ਬਹੁਤ ਔਖੀ ਠੀਕ ਹੈ ਜੀ ਕਿਸੇ ਕੋ ਟਾਈਮ ਨਹੀਂ ਹੈਗਾ ਵਾਦੂ ਠੀਕ ਹੈ ਤੇ ਆਪਾਂ ਸਮਾਂ ਵੀ ਨਹੀਂ ਲਵਾਣਾ ਆਪਣੇ ਵੀਰਾਂ ਭਰਾਵਾਂ ਦਾ ਤੇ ਆਪਾਂ ਉਹਨਾਂ ਨੂੰ ਠੀਕ ਵੀ ਕਰਨਾ ਠੀਕ ਹੈ ਇਹ ਨੁਸਖਾ ਫਾਰਮੂਲਾ ਲੈਣ ਲਈ ਮੈਨੂੰ ਸੰਪਰਕ ਨਾ ਕਰਿਓ ਇਹ ਨੁਸਖਾ ਫਾਰਮੂਲਾ ਤੁਸੀਂ ਆਪ ਹੀ ਬਣਾਣਾ ਠੀਕ ਹੈ ਇਹ ਫਾਰਮੂਲਾ ਬਣਿਆ ਬਣਾਇਆ ਮੇਰੇ ਕੋ ਨਹੀਂ ਮਿਲਦਾ ਠੀਕ ਹੈ ਮੇਰੇ ਕੋਲ ਮੈਡੀਸਨ ਮਿਲਦੀ ਹੈ ਮੈਡੀਸਨ ਦਾ ਮੈਂ ਤੁਹਾਨੂੰ ਪੂਰਾ ਵੇਰਵਾ ਵੀ ਦੱਸ ਦਿੰਨਾ ਵਾ ਸਭ ਕੁਝ ਦੱਸਾਂਗਾ ਠੀਕ ਹੈ ਪਹਿਲਾਂ ਇਹ ਜਿਹੜਾ ਨੁਸਖਾ ਫਾਰਮੂਲਾ ਇਹਨੂੰ ਆਪਾਂ ਕੰਪਲੀਟ ਕਰ ਲਈਏ ਠੀਕ ਹੈ ਤੇ ਇਹਦੇ ਵਿੱਚੋਂ ਕਿੰਨਾ ਕਿੰਨਾ ਇਨਟੇਕ ਕਿੰਨਾ ਕਰਨਾ ਹੈ ਜੀ ਨੁਸਖਾ ਫਾਰਮੂਲਾ ਸਾਡਾ ਬਣ ਗਿਆ ਹੈ ਜੀ ਤੇ ਇਹ ਇਹ ਕਿਵੇਂ ਇਨਟੇਕ ਕਿਵੇਂ ਕਰਨਾ ਹੈ ਇਹਦਾ ਜੀ ਇਨਟੇਕ ਕਰਨ ਦਾ ਨਾ ਤਰੀਕਾ ਬਹੁਤ ਬੜੀ ਜ਼ਬਰਦਸਤਤਾ ਹੋਣੀ ਸ਼ੁਰੂ ਹੋ ਗਈ ਤੁਸੀਂ ਹਾਂਜੀ ਹਾਂਜੀ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਹੜਾ ਨਿੰਮੂ ਕਰੇਲਾ ਔਰ ਜਿਹੜਾ ਨਮੂਣੀਆ ਦੇ ਜਿਹੜੇ ਬੀਜ ਹੈਗੇ ਨੇ ਜਦੋਂ ਅਸੀਂ ਇਹਨਾਂ ਨੂੰ ਇਕੱਠੇ ਪੀ ਲੈਣੇ ਆ ਪੀਣ ਤੋਂ ਬਾਅਦ ਤੇ ਡਾਕਟਰ ਸਾਹਿਬ ਇਹ ਲੈਣਾ ਕਿੰਨੇ ਲੈਣਾ ਦੇਖੋ ਆਪਾਂ ਤਿੰਨ ਚੀਜ਼ਾਂ ਪਾਈਆਂ ਠੀਕ ਹੈ ਜੀ ਤੇ ਇਹਨਾਂ ਦੇ ਵਿੱਚੋਂ ਅੱਧਾ-ਅੱਧਾ ਚਮਚਾ ਲੈਣਾ ਇੱਕ ਵਾਰ ਦੇ ਵਿੱਚ ਡੇਢ ਚਮਚਾ ਡੇਢ ਚਮਚਾ ਹੋ ਗਿਆ ਚਮਚਾ ਉਹ ਲੈਣਾ ਜਿਹੜਾ ਆਪਾਂ ਘਰਾਂ 'ਚ ਨਾਰਮਲੀ ਯੂਜ਼ ਕਰਦੇ ਆ ਠੀਕ ਹੈ ਨਾ ਆਪਾਂ ਬੇਬੀ ਸਪੂਨ ਲੈਣਾ ਤੇ ਨਾ ਆਪਾਂ ਕਟਛੀ ਜਿਹੜਾ ਜਿਹੜਾ ਚਮਚਾ ਹੁੰਦਾ ਉਹ ਲੈਣਾ ਠੀਕ ਹੈ ਨਾਰਮਲ ਜਿਹਾ ਚਮਚਾ ਦਰਮਿਆਨਾ ਜਿਹੜਾ ਆਪਾਂ ਆਮ ਯੂਜ਼ ਕਰਦੇ ਆ ਠੀਕ ਹੈ ਜੀ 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 ਅੱਛਾ ਡਾਕਟਰ ਸਾਹਿਬ ਇੱਕ ਹੋਰ ਬੜਾ ਅਹਿਮ ਸਵਾਲ ਇਹ ਥੇ ਇਹ ਹੈ ਕਿ ਹੁਣ ਜਿਨ੍ਹਾਂ ਲੋਕਾਂ ਨੇ ਜਿਨ੍ਹਾਂ ਨੂੰ ਤਾਂ ਮਿਲ ਗਈਆਂ ਨਮੂनियां ਮਿਲ ਗਈਆਂ ਨਮੂनियां ਦੇ ਬੀਜ ਮਿਲ ਗਏ ਕarele ਦੇ ਬੀਜ ਮਿਲ ਗਏ ਬਹੁਤ ਵਾਰ ਹੁੰਦਾ ਇਸ ਤਰ੍ਹਾਂ ਦੀ ਚੀਜ਼ਾਂ ਦੀ ਅਵੇਲੇਬਿਲਟੀ ਘੱਟ ਹੁੰਦੀ ਹੈ ਫਿਰ ਉਹਨਾਂ ਦਾ ਹੱਲ ਕਿਵੇਂ ਹੈ ਜੀ ਜੀ ਫਰੂਕੀ ਸਾਹਿਬ ਉਹਦੇ ਲਈ ਜਿਹੜੇ ਸਾਡੇ ਭਰਾ ਵਿਦੇਸ਼ਾਂ 'ਚ ਬੈਠੇ ਨੇ ਉਹਨਾਂ ਲਈ ਬਹੁਤ ਵਾਜਬ ਕੀਮਤ ਦੇ ਵਿੱਚ ਇਹਨਾਂ ਜੜੀਆਂ ਬੂਟੀਆਂ ਤੋਂ ਇਲਾਵਾ ਕਈ ਜੜੀਆਂ ਬੂਟੀਆਂ ਇਦਾਂ ਨਹੀਂ ਹੁੰਦੀਆਂ ਜਿਹੜੀਆਂ ਬੜੀਆਂ ਦੁਰਲਭ ਨੇ ਪ੍ਰੋਪਰ ਇਹਦਾ ਆਪਾਂ ਤੁਹਾਨੂੰ ਸਰਟੀਫਿਕੇਟ ਬਣਾ ਕੇ ਦਵਾਂਗੇ ਵੀ ਇਹ ਜਿਹੜੀ ਚੀਜ਼ ਆਪਾਂ ਤੁਹਾਨੂੰ ਦੇ ਲੰਗੇ ਆ ਮੈਡੀਸਨ ਦੇ ਲੰਗੇ ਆ ਪ੍ਰੋਪਰਲੀ ਆਲ 100% ਨੇਚਰਲ ਏ ਠੀਕ ਹੈ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਨਹੀਂ ਯੂਜ਼ ਕੀਤਾ ਇਹ ਕਿਸੇ ਫੈਕਟਰੀ ਜਿਨੀ ਬਣੀ ਇਹ ਮੈਂ ਆਪ ਬਣਾਈ ਏ ਜੀ ਜੀ ਠੀਕ ਹੈ ਜੀ ਅੱਛਾ ਕਿੰਨੇ ਦਿਨਾਂ ਚ ਜਿਹੜਾ ਇਹ ਨੁਸਖਾ ਫਾਰਮੂਲਾ ਜਾਂ ਤੁਹਾਡੇ ਵਾਲਾ ਨੁਸਖਾ ਜਿਹੜਾ 슈ਗਰ ਨੂੰ ਕੰਟਰੋਲ ਕਰਨਾ ਜਾਂ ਰਿਵਰਸਲ ਕਰਨਾ ਸ਼ੁਰੂ ਕਰ ਦਿੰਦੇ ਨੇ ਦੇਖੋ ਫਰੂਕੀ ਸਾਹਿਬ ਜਿਹੜੀ ਸਾਡੇ ਵਾਲੀ ਦਵਾਈ ਹੈ ਨਾ ਇਹਦੇ ਵਿੱਚ ਇੱਕ ਹੋਰ ਖਾਸੀਅਤ ਹੈਗੀ ਏ ਇੱਕ ਤੇ ਵੀਕਨੈਸ ਤੇ ਕੰਮ ਕਰਦੀ ਏ ਕਿਸੇ ਤਰ੍ਹਾਂ ਦੀ ਵੀਕਨੈਸ ਏ ਜਿਹੜੀ ਕਰੇਲੂ ਵੀਕਨੈਸ ਹੋਵੇ ਤੇ ਵੀ ਕੰਮ ਕਰੇਗੀ ਦੂਜੇ ਨੰਬਰ ਤੇ ਇਹਨੇ ਕ੍ਰੈਸ਼ਟੋਲ ਵੀ ਠੀਕ ਕਰਨਾ ਕਿਉਂਕਿ ਜੇ ਪ੍ਰੋਪਰ ਆਪਾ 슈ਗਰ ਦੀ ਰਿਵਰਸਲ ਚਾਣਦੇ ਆ ਜੇ ਆਪਾਂ ਕਹਿੰਨੇ ਵੀ 슈ਗਰ ਸਾਡੀ ਬੋਡੀ ਦੇ ਵਿੱਚੋਂ ਕੰਪਲੀਟਲੀ ਚਲੇ ਜਾਏ ਐਲੀਮੀਨੇਟ ਹੋ ਜਾਏ ਤੇ ਫਿਰ ਇਹਦੇ ਲਈ ਸਾਨੂੰ ਜਿਹੜੀ ਮੈਡੀਸਨ ਏ ਉਹ ਬਹੁਤ ਮਤਲਬ ਫਾਇਦਾ ਦੇਗੀ ਸਾਨੂੰ ਇਹ ਨੁਸਖਾ ਫਾਰਮੂਲਾ ਵੀ ਫਾਇਦਾ ਦੇਗਾ ਸਾਨੂੰ ਮੈਡੀਸਨ ਵੀ ਫਾਇਦਾ ਦੇਗੀ ਇਹ ਚੀਜ਼ ਡਿਸਾਈਡ ਤੁਸੀਂ ਆਪ ਕਰਨਾ ਵੀ ਤੁਹਾਡੇ ਕੋਲ ਨਾ ਟਾਈਮ ਹੈਗਾ ਤੁਸੀਂ ਇਹ ਤੇ ਤੇ ਇਨਵੈਸਟ ਕਰਕੇ ਤੁਸੀਂ ਇਹ ਤੁਹਾਨੂੰ ਸਮਾਨ ਦੀ ਅਵੇਲੇਬਿਲਟੀ ਹੈਗੀ ਹੈ ਫਿਰ ਤੁਸੀਂ ਨੁਸਖਾ ਫਾਰਮੂਲਾ ਟਰਾਈ ਕਰੋ ਜੇ ਤੁਹਾਡੇ ਕੋਲ ਟਾਈਮ ਦੀ ਸ਼ਾਰਟੇਜ ਹੈ ਜਾਂ ਤੁਸੀਂ ਚਾਹਦੇ ਹੋ ਵੀ ਸਾਡਾ ਇਲਾਜ ਹੋਰ ਵਧੀਆ ਤਰੀਕੇ ਨਾਲ ਹੋਏ ਫਿਰ ਤੁਸੀਂ ਮੈਡੀਸਨ ਤੇ ਚੱਲ ਜੀ ਅੱਛਾ ਡਾਕਟਰ ਸਾਹਿਬ ਜੇਕਰ ਤੁਹਾਨੂੰ ਮਿਲਣਾ ਹੋਵੇ ਫਿਰ ਉਹ ਕੀ ਟੰਗ ਹੈ ਜੀ ਮੈਨੂੰ ਮਿਲਣਾ ਬਹੁਤ ਆਸਾਨ ਹੈ ਜੀ ਜਲੰਧਰ বাস ਸਟੈਂਡ ਦੇ ਕੋਲ ਹੋਟਲ ਕਿੰਗ ਦੇ ਪਿੱਛੇ ਸਾਡਾ ਕਲੀਨਿਕ ਹੈਗਾ ਜੀ ਕਲੀਨਿਕ ਬਿਲਕੁਲ ਬੈਂਕ ਆਫ ਕਰਨਾਟਕਾ ਦੇ ਬਿਲਕੁਲ ਨਾਲ ਦੀ ਬਿਲਡਿੰਗ ਚ लवली 컬러 ਸਟੂਡੀਓ ਦੇ ਸਾਹਮਣੇ ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਅਸੀਂ ਹਰ ਰੋਜ਼ ਮਿਲਦੇ ਹਾਂ ਕਿਸੇ ਨੇ ਵੀ ਆਣਾ ਹੋਏ ਆਪਣਾ ਫੋਨ ਤੇ ਅਪਾਇੰਟਮੈਂਟ ਲੈ ਕੇ ਤੇ ਆ ਕੇ ਮਿਲ ਸਕਦੇ ਹੋ ਜੀ ਜੀ ਡਾਕਟਰ ਸਾਹਿਬ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ ਸੋ ਤੁਸੀਂ ਦੇਖੋ ਨਿੰਮ ਜਮੁਣ ਦੇ ਵਿੱਚ ਨਿੰਮ ਦੇ ਬੀਜ ਜਿਹੜੇ ਨਮੋਨੀਆ ਦੇ ਵਿੱਚੋਂ ਨਿਕਲਦੇ ਨੇ ਜਮਨ ਔਰ ਕਰੇਲੇ ਦੇ ਬੀਜ ਦਾ ਸੁਮੇਲ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਬਣਾ ਦਿੰਦਾ ਹੈ 슈ਗਰ ਦੀ ਰੇਲ ਤੇ ਡੇਢ ਚਮਚਾ ਡਾਕਟਰ ਸਾਹਿਬ ਨੇ ਕਿਹਾ ਕਿ ਇਹਦਾ ਅੱਧਾ-ਅੱਧਾ ਚਮਚਾ ਅਸੀਂ ਲੈ ਕੇ ਇਸ ਤਰੀਕੇ ਨਾਲ ਇੱਕ ਚਮਚਾ ਹੋ ਗਿਆ ਔਰ ਅੱਧਾ ਚਮਚਾ ਫੇਰ ਹੋ ਗਿਆ ਇਹਨੂੰ ਲੈਣਾ ਅਸੀਂ ਜਦੋਂ ਸ਼ੁਰੂ ਕਰਦੇ ਆ ਤਾਂ ਡਾਕਟਰ ਸਾਹਿਬ ਦਾ ਕਹਿਣਾ ਬੜੀ ਛੇਤੀ ਜਿਹੜਾ 슈ਗਰ ਹੈਗੀ ਆ ਤੁਹਾਡੀ ਨਿਯਮਤ ਹੋਣੀ ਸ਼ੁਰੂ ਹੋ ਜਾਂਦੀ ਹੈ ਕੰਟਰੋਲ ਜਾਣੀ ਸ਼ੁਰੂ ਹੋ ਜਾਂਦੀ ਹੈ ਔਰ ਖਾਸ ਕਰਕੇ ਤੁਹਾਡਾ ਜਿਹੜਾ ਕੋਲੇਸਟ੍ਰੋਲ ਹੈਗਾ ਉਸ ਦਿਨ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਨਿਮਤ ਹੋਣਾ ਸ਼ੁਰੂ ਹੋ ਜਾਂਦਾ ਸੋ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ ਆਪਣੇ ਮਨ ਦਾ ਸ਼ੰਕਾ ਜਿਹੜਾ ਉਹ ਦੂਰ ਕਰ ਸਕਦੇ ਹੋ ਧੰਨਵਾਦ